Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਭਾਰਤ ਵਿਕਾਸ ਪਰਿਸ਼ਦ ਦੇ ਭਵਨ ਵਿੱਚ, ਜਿੱਥੇ ਕਿ ਇੱਕ eye medical checkup camp ਜੋ ਹੈ ਇੱਥੇ ਲਗਾਇਆ ਗਿਆ ਹੈ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜੋ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਇਕਾਈ ਦੇ ਜੋ ਪ੍ਰਧਾਨ ਹੈ ਸੇਠੀ ਸਾਹਿਬ, ਤੇ ਨਾਲ ਨਾਲ ਜੋ ਚੇਅਰਮੈਨ ਹੈ ਕਾਕੂ ਜੀ, ਡਾਕਟਰ ਸੰਜੀਵ ਚੌਧਰੀ, ਤੇ ਨਾਲ ਨਾਲ ਭਾਵਰਪੁਰ ਵੈਲਫੇਅਰ ਮਹਾਸੰਘ ਦੇ ਜੋ ਪ੍ਰਧਾਨ ਹੈ ਕ੍ਰਿਸ਼ਨ ਕੁਕਰੇਜਾ।
ਲਿਆ ਜੀ।
ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਜੋ ਅੱਜ ਆਈ ਦਾ ਜੋ ਅੱਖਾਂ ਦਾ camp ਲਗਾਇਆ ਜਾ ਰਿਹਾ ਹੈ, ਇਹਦੇ ਵਿੱਚ ਹੋਰ ਕੀ ਕੀ ਸਹੂਲਤਾਂ ਇਹਨਾਂ ਵੱਲੋਂ ਜੋ ਹੈ ਉਹ ਦਿੱਤੀ ਜਾ ਰਹੀਆਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਸੇਠੀ ਸਾਹਿਬ ਨਾਲ, ਸੁਰਿੰਦਰ ਸੇਠੀ ਨਾਲ, ਜੋ ਕਿ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਨੇ।
ਉਹ ਆਪਣੇ ਮੁੰਡੇ ਨੇ ਬਸ ਪੂਰੇ ਜਾਂਦਾ।
ਪ੍ਰਧਾਨ ਜੀ, ਕੀ ਕਹਿਣਾ ਹੈ ਅੱਜ ਜੋ ਵਿਸ਼ੇਸ਼ ਤੌਰ ਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਅੱਖਾਂ ਦਾ camp ਲਗਾਇਆ ਗਿਆ?
ਮੈਂ ਤਾਂ ਕਰਨਾ ਕਿ ਨਹੀਂ, ਮੈਂ ਕਰਨਾ ਕਿ ਨਹੀਂ ਹੁੰਦੀ ਤਾਂ ਵੈਸੇ ਵੀ ਮੈਂ ਉਹਦੀ ਕਰ ਚਲੇ ਜਾਏਗਾ ਨਾ, ਮੈਂ ਤਾਂ ਉਹਦੀ ਚਲੇ ਜਾਏਗਾ ਨਾ।
ਦੇਖੋ ਜੀ, ਭਾਰਤ ਵਿਕਾਸ ਪਰਿਸ਼ਦ ਵਿੱਚ ਅੱਖਾਂ ਦਾ camp ਜਿਹੜਾ ਲੱਗ ਰਿਹਾ ਹੈ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਲੱਗ ਰਿਹਾ ਹੈ, ਲੋਕਾਂ ਦੇ ਪੈਸੇ ਨਾਲ ਹੀ ਲੱਗ ਰਿਹਾ।
ਆਓ ਪ੍ਰਧਾਨ ਜੀ, ਆਓ ਆਓ, ਧੰਨ ਭਾਗ ਸਾਡੇ ਦਰਸ਼ਨ ਹੋ ਗਏ ਤੁਹਾਡੇ।
ਉਹਨਾਂ ਦਾ ਸਹਿਯੋਗ ਚੱਲਦਾ ਰਹੇਗਾ ਤਾਂ ਅਸੀਂ ਵੀ ਕੰਮ ਅੱਗੇ ਕਰਦੇ ਰਹਾਂਗੇ। ਬਾਕੀ ਇਹਦੇ ਸਹੂਲਤਾਂ ਬਹੁਤ ਹੈ।
ये इनका काम जल्दी होता है, ये अभी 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 खुद ही बता देंगे।
ਜਿਹੜੇ ਮਿਸ਼ਨ ਹਸਪੀਟਲ ਇੱਥੋਂ ਮਰੀਜ਼ ਨੂੰ ਲੈ ਜਾਣਗੇ, ਆਪਰੇਸ਼ਨ ਕਰਕੇ ਉਹਨਾਂ ਨੂੰ ਇੱਥੇ ਵਾਪਸ ਲਿਆਇਆ ਜਾਏਗਾ।
हम तो रात भेजेंगे और 6 बजे भेजेंगे, आपको सुबह मिलेगा। हमारा काम नहीं, हम लोग प्रिंट मीडिया, इनको जल्दी रहती है, जल्दी से और कोई
ਤੇ ਇਹਦੇ ਵਿੱਚ ਅੱਖਾਂ ਸਿਰਫ ਚੈੱਕਅਪ ਹੀ ਹੋਣਗੀਆਂ ਜਾਂ ਇਹਦੇ ਸਿਵਾ ਉਹਨਾਂ ਦੇ ਲੈਂਸ ਵਗੈਰਾ ਵੀ ਪਾਏ ਜਾਣਗੇ?
ਦੇਖੋ, ਜੋ ਡਾਕਟਰ ਰਿਕਮੈਂਡ ਕਰੇਗਾ, ਜਿਹਦੇ ਲੈਂਸ ਪੈਣਗੇ, ਉਹ ਲੈਂਸ ਪਾਏ ਜਾਣਗੇ।
आगे निकाल दे। हमें कोई जल्दी, हमारा कोई जल्दी फोटो तो लोगे तो मिल जाएगा, किसी ना किसी दिन मिल जाएगा।
ਉਹ ਭਾਰਤ ਵਿਕਾਸ ਪਰਿਸ਼ਦ ਹੀ ਖਰਚਾ ਕਰੇਗੀ ਉਹਨਾਂ ਦਾ।
ਫੋਟੋ ਮਿਲ ਜਾਏਗੀ, ਚਿੰਤਾ ਨਾ ਕਰੋ।
ਸਾਡੇ ਨਾਲ ਇਸ ਟਾਈਮ ਮੌਜੂਦ ਹੈ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਇਕਾਈ ਦੇ ਜੋ ਚੇਅਰਮੈਨ ਹੈ ਡਾਕਟਰ ਸੰਜੀਵ ਚੌਧਰੀ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਜੋ ਅੱਜ ਇਹ ਵਾਲਾ camp ਲਗਾਇਆ ਜਾ ਰਿਹਾ ਹੈ, ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ।
ਨਾ ਆਇਆ ਤਾਂ ਫੋਟੋ ਮਿਲ ਜਾਏਗੀ ਇਹਨਾਂ ਨੂੰ।
ਜੋ ਸਾਹਿਬ, ਕੀ ਕਹਿਣਾ ਹੈ? ਕੋਈ ਵੀ ਸੰਸਥਾ ਅਗਰ ਚੱਲਦੀ ਹੈ ਤਾਂ ਉਹਦੇ ਵਿੱਚ ਪੈਸੇ ਦੀ ਜ਼ਰੂਰਤ ਪੈਂਦੀ ਹੈ, ਤਾਂ ਇਹ ਫੰਡ ਕਿੱਥੋਂ ਅਰੇਂਜ ਹੁੰਦਾ?
ਦੇਖੋ ਦੇਖੋ, ਮੈਂ ਕੀ ਕਿਹਾ,
हाँ जी, हाँ जी,
ਲੱਕੀ ਜੀ, ਫੰਡ ਦੀ ਬਹੁਤ ਲੋੜ ਪੈਂਦੀ ਹੈ, ਲੇਕਿਨ ਸਾਡੇ ਕੋਲ, ਮੈਂ ਪਹਿਲੇ ਵੀ ਦੱਸਿਆ ਹੈ ਕਿ ਜਦੋਂ ਦੇ ਸੇਠੀ ਸਾਹਿਬ ਬਣੇ ਹੈ, ਇਹਨਾਂ ਦੇ ਨਾਲ ਤੇ ਪਲੱਸ ਭਾਰਤ ਵਿਕਾਸ ਪਰਿਸ਼ਦ ਦੇ ਨਾਲ
ਸਾਰੇ ਪੱਤਰਕਾਰਾਂ ਦਾ ਪੂਰਾ ਪਿਆਰ ਹੈ ਇਹਦੇ ਨਾਲ, ਅੱਖਾਂ ਮੀਚ ਕੇ। ਮੈਂ ਤਾਂ ਬੋਲਦਾ ਹੀ ਨਹੀਂ ਨਾਲ।
नए नए पत्रकार ढूंढ लेता है, पुराने पुराने को निकाल देता है, डिलीट कर लेता है, अब तो नया ढूंढ लेता है, नया नया ये मुंडा नया है।
ਸਾਡੇ ਬਹੁਤ ਸਾਰੇ ਤਕਰੀਬਨ 80 ਦੇ ਕਰੀਬ ਮੈਂਬਰ ਹੈਗੇ ਹੈ ਔਰ ਇਹਨਾਂ ਦੇ ਨਾਲ ਬਹੁਤ ਸਾਰੇ ਬੰਦੇ ਜੁੜੇ ਹੋਏ ਹੈ ਪਬਲਿਕਲੀ ਸੇਠੀ ਸਾਹਿਬ ਦੀ ਦੇਣ ਨਾਲ, ਉਹ ਸਾਨੂੰ ਸਹਿਯੋਗ ਕਰ ਰਹੇ ਹੈ ਬਹੁਤ ਜ਼ਿਆਦਾ।
ਨਾ ਉਹ ਨਹੀਂ ਚਲਾਨੀ ਤਾਂ ਮੈਂ ਆ ਜਤਿੰਦਰ ਕੋ ਬੜਾ ਵਾ।
ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਹਾਂ,
ਕਹਿੰਦੇ ਆ ਨਾ ਵੀ ਜੋ ਦਿਖਤਾ ਹੈ ਉਹ ਵਿਕਤਾ ਹੈ, ਤਾਂ ਸੇਠੀ ਸਾਹਿਬ ਦਿਖਾ ਰਹੇ ਹੈ।
ਪੜੋਸੀ ਹੈ ਨਾ ਫਿਰ ਵੀ।
ਆਟੋਮੈਟਿਕ ਜਿਹੜੀ ਜਨਤਾ ਹੈ, ਪਬਲਿਕ ਹੈਗੀ ਹੈ, ਜਿਹੜੇ ਲੋਕ ਦਾਨੀ ਹੈ, ਆਪਣੇ ਰਾਜਪੁਰੇ ਦੇ ਲੋਕ ਬਹੁਤ ਦਾਨੀ ਹੈ, ਉਹ ਸਾਨੂੰ ਰਿਕੁਐਸਟ ਕਰ ਰਹੇ ਹੈ ਕਿ ਡਾਕਟਰ ਸਾਹਿਬ, ਸਾਡੇ ਕੋਲ ਲੈ ਲਓ ਜੋ ਵੀ ਲੈਣਾ ਚਾਹੁੰਦੇ ਹੋ, ਅਸੀਂ ਡੋਨੇਟ ਕਰਨਾ ਚਾਹੁੰਦੇ ਹਾਂ।
ਅੱਖਾਂ ਚੈੱਕ ਕਰਾ। ਹਾਂ ਹਾਂ, ਚਿੰਤਾ ਨਾ ਕਰੋ। ਬੜਾ ਵਾਲੀ ਇੱਕ ਦੇਖੋ ਅੱਖਾਂ 'ਚ।
ਅਸੀਂ ਇਸ ਕਰਕੇ ਸੇਠੀ ਸਾਹਿਬ ਦੇ ਟਾਈਮ ਦੇ ਵਿੱਚ ਜਿਹੜਾ ਡੋਨੇਸ਼ਨ ਵੀ ਹੈ ਨਾ, ਉਹ ਬਹੁਤ ਅੱਛੀ ਆ ਰਹੀ।
ਚੇਅਰਮੈਨ ਸਾਹਿਬ, ਤੁਸੀਂ ਪ੍ਰੋਜੈਕਟ ਦੇ ਜੋ ਇੰਚਾਰਜ ਵੀ ਹੋ, ਤੇ ਇਹ ਪਹਿਲਾ ਜੋ ਹੈ ਅੱਖਾਂ ਦਾ ਪਹਿਲਾ camp ਲੱਗਿਆ ਜਾ ਰਿਹਾ।
ਹਾਂ ਹਾਂ, ਚੈੱਕ ਕਰਾ ਲਈ ਅੱਖਾਂ ਉੱਖਾਂ। ਮੈਂ ਕਿਹਾ ਰਕੇਸ਼ ਕੁਮਾਰ ਬਠੇਜਾ
ਪਹਿਲੇ medical camp ਲੱਗਿਆ, ਉਸ ਤੋਂ ਬਾਅਦ ਮਲਟੀ ਸਪੈਸ਼ਲਟੀ ਇੱਕ ਮਹੀਨੇ 'ਚ ਦੋ ਦੋ ਵਾਰੀ ਵੀ ਲੱਗੇ, ਲੇਕਿਨ ਇਹ ਪਹਿਲਾ camp ਹੈ, ਇਸ ਬਾਰੇ ਕੀ ਕਹਿਣਾ?
ਵਾਹ ਕਟਿੰਗ, ਵਾਹ ਕਟਿੰਗ, ਹੋਰ ਕਿਆ।
ਸਰ, ਅਸੀਂ ਪਹਿਲੇ ਸਾਰੇ camp ਲਾ ਰਹੇ ਹਾਂ। ਪਹਿਲੇ ਸਾਡਾ ਆਰਥੋ ਦਾ ਲੱਗਿਆ ਸੀਗਾ, ਉਸ ਤੋਂ ਬਾਅਦ ਸਾਡਾ ਸਕਿਨ ਦਾ ਵੀ ਲੱਗਿਆ ਹੈਗਾ। ਉਸ ਤੋਂ ਬਾਅਦ ਸਾਡਾ medical camp ਵੀ ਲੱਗਿਆ ਹੈ। ਅਸੀਂ ਗੋਡਿਆਂ ਦਾ camp ਵੀ ਲਾਇਆ ਹੈ, ਨੀ ਰਿਪਲੇਸਮੈਂਟ ਦਾ, ਉਹ ਵੀ ਅਸੀਂ ਬਹੁਤ ਸਾਰੇ ਕਰਾਏ ਹੈਗੇ ਹੈ। ਡਾਕਟਰ ਗੁਰਵਿੰਦਰ ਸੀਗੇ ਸਾਡੇ ਰਾਜਪੁਰੇ ਦੇ ਮਸ਼ਹੂਰ, ਉਹਨਾਂ ਨੇ 500 ਆਪਰੇਸ਼ਨ ਕਰ ਚੁੱਕੇ ਹੈ ਨੀ ਰਿਪਲੇਸਮੈਂਟ। ਅਸੀਂ ਬਹੁਤ ਸਾਰੇ ਲੋਕਾਂ ਦੇ ਆਯੁਸ਼ਮਾਨ ਕਾਰਡ ਦੇ ਥਰੂ ਵੀ ਜਿਹੜਾ ਹੈਗਾ ਉਹ ਬਹੁਤ ਸਾਰੇ ਆਪਰੇਸ਼ਨ ਕਰਾਏ ਹੈ। ਤਾਂ ਐਵੇਂ ਹੀ ਅਸੀਂ ਹੁਣ ਜਿਹੜਾ ਹੈਗਾ ਆਈ camp ਲਾਇਆ ਹੈ। ਇਹਦੇ ਵਿੱਚ ਜਿਹੜਾ ਹੁਣ ਅਸੀਂ ਸਾਰੇ ਜਿੰਨੇ ਵੀ ਲੈਂਸ ਲੋੜਵੰਦ ਲੋਕ ਹੈਗੇ, ਜਿਨ੍ਹਾਂ ਨੂੰ ਲੈਂਸ ਪੈਣਗੇ, ਉਹ ਸਾਡੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਪੈਣਗੇ ਔਰ ਬਿਲਕੁਲ ਮੁਫਤ ਪੈਣਗੇ। ਉਹਨਾਂ ਦੀ ਸਿੰਗਲ ਪੈਨੀ ਵੀ ਨਹੀਂ ਲੱਗੇਗੀ। ਉਹਨਾਂ ਦੀ ਮਿਸ਼ਨ ਹਸਪੀਟਲ ਦੀ ਜਿਹੜੀ ਬੱਸ ਹੈਗੀ ਹੈ, ਉਹ ਇੱਥੇ ਲੈ ਕੇ ਜਾਏਗੀ ਔਰ ਇੱਥੇ ਛੋੜ ਕੇ ਜਾਏਗੀ।
ਕੀ ਕਹਿਣਾ ਚਾਹੁੰਦੇ ਹੋ ਰਾਜਪੁਰਾ ਵਾਸੀਆਂ ਨੂੰ, ਆਉਣ ਵਾਲੇ ਦਿਨਾਂ 'ਚ ਹੋਰ ਜੋ camp ਲੱਗਣੇ ਆ ਜਾਂ ਹੋਰ ਕੋਈ ਤੁਹਾਡੇ ਵੱਲੋਂ ਪ੍ਰੋਗਰਾਮ ਕੀਤਾ ਜਾਣਾ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਵੱਲੋਂ ਜਿਹੜਾ ਹੈਗਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਵੀ ਔਰ ਸੰਘ ਵੱਲੋਂ ਵੀ ਅਸੀਂ ਹਰ ਘਰ ਦੇ ਵਿੱਚ ਹੁਣ ਜਿਹੜਾ ਹੈ ਜਾਵਾਂਗੇ, ਲੋਕਾਂ ਦੇ ਸਹਿਯੋਗ ਵਿੱਚ ਜਾਵਾਂਗੇ, ਕਿਸ ਨੂੰ ਕਿਸ ਚੀਜ਼ ਦੀ ਲੋੜ ਹੈਗੀ ਉਹਦੇ ਵਿੱਚ ਜਾਵਾਂਗੇ। ਜਿਸ ਜਿਸ ਚੀਜ਼ ਦੀ, ਜਿਸ ਜਿਸ ਚੀਜ਼, ਜਿਸ ਟਾਈਮ ਦੇ ਵਿੱਚ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਲੋਕਾਂ ਨੂੰ ਹੋਏਗੀ, ਅਸੀਂ ਉਹ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏ।
ਕੁਕਰੇਜਾ ਜੀ, ਕੀ ਕਹਿਣਾ ਹੈ ਅੱਜ ਦੇ ਇਸ camp ਵਿੱਚ ਵਿਸ਼ੇਸ਼ ਤੌਰ ਤੇ ਤੁਸੀਂ ਪਹੁੰਚੇ ਹੋ, ਸੰਘ ਦੇ ਤੁਹਾਡੇ ਨਾਲ ਹੋਰ ਵੀ ਇੱਥੇ ਸਾਥੀ ਹੈ, ਤੇ ਕੀ ਕਹਿਣਾ ਸੀ?
ਮੈਂ ਲੱਕੀ ਜੀ ਸਭ ਤੋਂ ਪਹਿਲੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਜੀ ਨੂੰ ਅਤੇ ਉਹਨਾਂ ਦੀ ਸਮੂਹ ਟੀਮ ਨੂੰ ਕੋਟੀ ਕੋਟੀ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਇੰਨਾ ਬੜਾ ਵਧੀਆ ਉਪਰਾਲਾ ਕਰਕੇ ਸਮਾਜ ਨੂੰ ਇੱਕ ਨਵਾਂ ਹੋਰ ਅੱਖਾਂ ਦੇ ਲੈਂਸ ਦੇ ਰੂਪ ਦੇ ਵਿੱਚ ਕੰਮ ਦਿੱਤਾ ਹੈ। ਤੇ ਇਹ ਸਹੀ ਮਾਇਨੇ ਦੇ ਵਿੱਚ ਧੰਨਵਾਦ ਦੇ ਸਾਥੀ ਹੈ ਔਰ ਇਸ ਤਰ੍ਹਾਂ ਹੀ ਅਗਰ ਸਮਾਜ ਦੇ ਕੰਮ ਭਾਰਤ ਵਿਕਾਸ ਪਰਿਸ਼ਦ ਜਿਸ ਤਰ੍ਹਾਂ ਸੇਠੀ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਪਿਛਲੇ ਮੈਂ 5-6 ਮਹੀਨੇ ਤੋਂ ਦੇਖ ਰਿਹਾ ਕਿ ਬੜੇ ਵਧੀਆ ਕੰਮ ਲੱਗ ਰਹੇ ਹਨ ਔਰ ਇਸ ਤਰ੍ਹਾਂ ਹੀ ਵੈਸੇ ਤਾਂ ਭਾਰਤ ਵਿਕਾਸ ਪਰਿਸ਼ਦ ਆਪਣੀ ਕੋਈ ਆਇਡੈਂਟੀਟੀ ਦੀ ਮੁਹਤਾਜ ਨਹੀਂ ਹੈ, ਕਿਉਂਕਿ ਮੇਰੇ ਹਿਸਾਬ ਨਾਲ ਇਹ 30-35 ਸਾਲ ਤੋਂ ਮੈਂ ਦੇਖ ਰਿਹਾ ਇਹ ਸੰਸਥਾ ਬੜੇ ਵਧੀਆ ਰੂਪ ਨਾਲ ਸਮਾਜ ਦੇ ਕੰਮ ਕਰ ਰਹੀ ਹੈ ਤੇ ਹੁਣ ਕੁਝ ਇਹਨਾਂ ਨੇ ਤੇਜ਼ੀ ਪਕੜੀ ਹੈ ਸਮਾਜ ਦੇ ਕੰਮਾਂ ਦੇ ਵਿੱਚ ਤੇ ਵਾਕਈ ਸਹੀ ਮਾਇਨੇ ਦੇ ਵਿੱਚ ਇਹ ਵਧਾਈ ਦੇ ਪਾਤਰ ਹੈ। ਔਰ ਅੱਜ ਮੈਂ ਡਾਕਟਰ ਬਿੱਲੂ ਮਿਸ਼ਨ ਹਸਪਤਾਲ ਦੇ ਜਿਹੜਾ ਪਾਰਟ ਹੈ, ਇਹ ਵੀ ਮੇਰੇ ਨਾਲ ਖੜ੍ਹੇ ਹੈ ਤੇ ਮੈਂ ਇਹਨਾਂ ਕੋਲ ਪੁੱਛਿਆ, 48 ਬੰਦਿਆਂ ਦੀ ਅੱਜ ਇਹਨਾਂ ਨੇ ਲਿਸਟ ਬਾਹਰ ਕੱਢੀ ਹੈ ਮਰੀਜ਼ਾਂ ਦੀ ਜਿਨ੍ਹਾਂ ਦੇ ਲੈਂਸ ਪੈਣੇ ਆ, ਤੇ ਬਹੁਤ ਵਧੀਆ ਉਪਰਾਲਾ ਹੈ।
ਤੇ ਤੁਹਾਡੇ ਸੰਘ ਵੱਲੋਂ ਭਾਰਤ ਵਿਕਾਸ ਪਰਿਸ਼ਦ ਨੂੰ ਅੱਜ ਦੇ ਦਿਨ ਤੇ ਕੀ ਕਹਿਣਾ ਹੈ?
ਮੈਂ ਆਪਣੇ ਮਹਾਸੰਘ ਵੱਲੋਂ ਮੈਂ ਭਾਰਤ ਵਿਕਾਸ ਪਰਿਸ਼ਦ ਨੂੰ, ਉਹਨਾਂ ਦੀ ਟੀਮ ਨੂੰ ਇਹ ਅਸ਼ੋਰ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਦ ਜਦ ਵੀ ਸਾਡੇ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਤੋਂ ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਰੂਪ ਦੇ ਨਾਲ ਅਗਰ ਜੇ ਮਦਦ ਮੰਗਣਗੇ, ਚਾਹੇ ਉਹ ਸੇਵਾ ਦੇ ਰੂਪ ਦੇ ਵਿੱਚ ਹੈ ਜਾਂ ਧਨਰਾਸ਼ੀ ਦੇ ਰੂਪ ਦੇ ਵਿੱਚ ਹੈ, ਸਾਡੀ ਟੀਮ, ਸਾਡਾ ਮਹਾਸੰਘ ਤਨ ਮਨ ਧਨ ਨਾਲ ਇਹਨਾਂ ਦੇ ਨਾਲ ਖੜਾ ਹੈ।
ਕੀ ਨਾਮ ਹੈ ਤੁਹਾਡਾ?
राजकुमार जी।
कहाँ से आए हो जी?
राजपुरा।
आप जो आंखों का ऑपरेशन यहाँ पता चला camp के बारे में, कहाँ से पता चला आपको?
पता चला, अनाउंस हो रहा था रिक्शे पे।
जी।
तो हम कल जो है गए थे सरकारी हॉस्पिटल के पास, अपोलो हॉस्पिटल खुला है, ये हॉस्पिटल, वहाँ चेकअप कराए थे। वहाँ पर उन्होंने बताया कि भाई, तुम्हारा सफ़ेद मोतिया है, इसका जो है लेंस पड़ेगा।
जी, कितने का बोला था?
तो उन्होंने तीन लेंस बताया, एक देसी बताया 18,000 की, एक देसी और सेम क्वालिटी 28,000 की है, जो बाहर की क्वालिटी है वो 38,000 की पड़ेगी।
मतलब कि कहने का मतलब 18 से लेकर 28, 38 हजार खर्चा बताया।
38,000 तक पड़ेगा।
लेकिन अभी यहाँ पे आप पहुंचे हो भारत विकास परिषद में, यहाँ पे आपका camp, ये चेकअप भी फ्री है और लेंस भी फ्री है, तो कैसे धन्यवाद करें?
यहाँ जो हम आज आए हैं camp में, भारत विकास camp में जो लगा है, जो अम्बाला मिशन हॉस्पिटल से आए हुए हैं डॉक्टर साहबान, उनका धन्यवाद है। जो हमारी संस्था यहाँ पे है भारत विकास की, उनका भी धन्यवाद है, बहुत बहुत शुक्रगुजार हैं, क्योंकि किसी camp में की गरीब संस्था ही जाती है, गरीब आदमी ही जाता है, जितनी पैसा नहीं होती जो डॉक्टरों की खर्चा दे सके। इसीलिए camp के सहारा लेके, किसी संस्था का सहारा ले ले, उसका जो है काम हो जाता है, जो कि हम सभी संस्थाओं का धन्यवाद करता हूँ। डॉक्टर साहब का भी धन्यवाद करूँगा कि जिन्होंने बिना फीस का हमारा काम करना, लेंस लगाना, जो डॉक्टर साहब ने डेट दिया है 3 तारीख को 12 बजे, यहाँ से हमें ले जाएंगे।
आपको ये पता है कि ये यहाँ पर आपका आने जाने से लेके लेंस डालने तक का कोई भी खर्चा नहीं होगा?
हाँ जी, हम वही बता रहे हैं। डॉक्टर साहब ने बताया कि तुझे हम 3 तारीख को 12 बजे ले जाएंगे, तुम्हारा लेंस लगाने का, रहने खाने का, दवा का तुम्हारा कोई खर्चा नहीं लगेगा।
तो धन्यवाद करते हैं।
धन्यवाद जी, हम सभी को।
आगे भी बताएंगे कि ये संस्था बढ़िया काम
बहुत, देखिए, जब बरतेंगे तभी हम बताएंगे। जो संस्था हमारी राजपुरा में जो भारत विकास संस्था है, तो हम भी मंडी का, अनाज मंडी पल्लेदार यूनियन का प्रधान है, प्रेसिडेंट है, तो हर संस्थाओं से हम भी जुड़े हुए राजकुमार।
क्या नाम बताया आपने?
तो हम भी सारे संस्थाओं से जुड़े हुए हैं। हम सभी संस्थाओं की धन्यवाद करता हूँ। हाँ, मिलजुल के ही कोई काम होता है, सभी संस्थाओं का मिलजुल के ही काम होता है, तो हम सभी संस्था से जुड़े हुए हैं। हम संस्था और डॉक्टर साहबान का बहुत बहुत धन्यवाद करता हूँ, जो कि अपनी कीमती समय निकाल के गरीब संस्था हो, गरीब इंसान हो चाहे अमीर हो, जो camp में आया उसका उन्होंने जो देखना था, जो मशीनी है, जिस तरह से जांच करना था उनका कर लिया। जो उनका मेन जांच होगा हॉस्पिटल में होगा, जो हल्का जो जांच है उन्होंने करके बता दिया। बाकी हमारे पास रिपोर्ट थी, मैंने रिपोर्ट दिखाई, मैंने छुपाई नहीं कि चलो camp में आया हूँ तो मैं रिपोर्ट ना दिखाऊँ, ये बात हमने नहीं सोचा। हमने तत्काल रिपोर्ट दिखाया, जो कि ये कल रिपोर्ट है, ठीक है जी।
बस ठीक है,
इसीलिए हम डॉक्टर साहबान का, संस्था सभी का धन्यवाद।
ਆਮ ਸੇਵਾ ਵੱਲੋਂ ਅੱਜ ਫੇਰ ਆਪਣੀ ਸੇਵਾਵਾਂ ਨਿਭਾਈ ਜਾ ਰਹੀਆਂ, ਕੀ ਕਹਿਣਾ ਹੈ?
ਮੈਂ Sushma Arora, Nishkam Medical Helpline president, Nishkam Medical Helpline. ਅੱਜ ਆਈਜ਼ ਦਾ ਸਪੈਸ਼ਲਿਸਟ camp ਆਪਣੇ ਵਿਕਾਸ ਪਰਿਸ਼ਦ ਭਵਨ ਵਿੱਚ ਲੱਗ ਰਿਹਾ ਹੈਗਾ, ਜਿਸ ਦੇ ਵਿੱਚ ਅੰਬਾਲਾ ਦੀ ਟੀਮ ਮਿਸ਼ਨ ਹਸਪੀਟਲ ਅੰਬਾਲਾ ਤੋਂ ਆਏ ਹੋਏ ਹੈ। ਇਸ ਦੇ ਵਿੱਚ ਲੈਂਸ ਫ੍ਰੀ ਪਾਏ ਜਾ ਰਹੇ ਹੈ ਔਰ ਮੈਡੀਸਨ ਵਗੈਰਾ ਵੀ ਦਿੱਤੀ ਜਾ ਰਹੀ ਹੈ ਫ੍ਰੀ, ਔਰ ਇਸ ਦੇ ਵਿੱਚ ਜੋ ਨੇੜੇ ਦੀਆਂ ਐਨਕਾਂ ਵੀ ਦਿੱਤੀਆਂ ਜਾ ਰਹੀਆਂ ਹੈ।
ਤੇ ਮੈਡਮ, ਤੁਹਾਡੇ ਵੱਲੋਂ ਕਿੰਨੀ ਕੁ ਪਰਚੀਆਂ ਇਸ ਟਾਈਮ ਕੱਟੀਆਂ ਗਈਆਂ?
ਸਰ, ਅਜੇ 12 ਵਜੇ ਦਾ, 12:30 ਦਾ ਟਾਈਮ ਹੈਗਾ, 200 ਤੋਂ ਉੱਪਰ ਜਾ ਚੁੱਕੇ ਹੈ, ਪੇਸ਼ੈਂਟ ਦੇਖ ਚੁੱਕੇ ਹੈ।
ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜਾਂ
ਨਹੀਂ ਸਰ, ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੈਗਾ ਔਰ ਵਧੀਆ ਪੇਸ਼ੈਂਟ ਦਾ ਉਤਸ਼ਾਹ ਮਿਲ ਰਿਹਾ ਹੈਗਾ।
ਜੋ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਇਕਾਈ ਦੇ ਪ੍ਰਧਾਨ ਨੇ ਸੁਰਿੰਦਰ ਸੇਠੀ ਤੇ ਚੇਅਰਮੈਨ ਡਾਕਟਰ ਸੰਜੀਵ ਚੌਧਰੀ, ਇਹਨਾਂ ਨੇ ਦੱਸਿਆ ਕਿ ਅੱਜ ਜੋ ਆਈ camp ਲਗਾਇਆ ਗਿਆ ਹੈ, ਪਹਿਲਾ ਆਈ camp ਹੈ। ਤੇ ਨਾਲ ਨਾਲ ਕ੍ਰਿਸ਼ਨ ਕੁਕਰੇਜਾ ਨੇ ਇਹ ਵੀ ਕਿਹਾ ਕਿ ਸੰਘ ਵੱਲੋਂ ਜੋ ਵੀ ਭਾਰਤ ਵਿਕਾਸ ਪਰਿਸ਼ਦ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੋਲੈਬੋਰੇਸ਼ਨ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਸਹਿਯੋਗ ਦੀ ਜਾਂ ਮਦਦ ਦੀ ਲੋੜ ਪੈਂਦੀ ਹੈ, ਤਾਂ ਉਹ ਹਮੇਸ਼ਾ ਸੰਘ ਵੱਲੋਂ ਐਜ਼ ਏ ਪ੍ਰਧਾਨ ਹੋਣ ਦੇ ਨਾਤੇ ਉਹ ਹਮੇਸ਼ਾ ਤਿਆਰ ਰਹਿਣਗੇ। ਜਤਿੰਦਰ ਲੱਕੀ, Aone Punjabi TV, Rajpura.